ਗੁਰਦੁਆਰਾ ਸਾਹਿਬ ਵਿੱਚੋਂ ਨਾਟਕੀ ਢੰਗ ਨਾਲ ਇੱਕ ਚੰਗਾ ਭਲਾ ਦਿਸਣ ਵਾਲੇ ਵਿਅਕਤੀ ਵੱਲੋਂ ਇੱਕ ਦੁਕਾਨ ਤੇ ਕੰਮ ਕਰਨ ਵਾਲੇ ਗਰੀਬ ਨੌਜਵਾਨ ਦਾ ਮਹਿੰਗਾ ਮੋਬਾਈਲ ਲੈ ਕੇ ਫਰਾਰ ਹੋਣ ਦਾ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਇੱਕ ਵਿਅਕਤੀ ਜੋ ਰੋਡ ਤੇ ਸਥਿਤ ਅਨੀਸ਼ ਕਰਿਆਨਾ ਸਟੋਰ ਤੇ ਆਉਂਦਾ ਹੈ ਤੇ ਦੁਕਾਨ ਤੇ ਮਾਲਕ ਮਨੀਸ਼ ਨੂੰ ਕਹਿੰਦਾ ਹੈ ਕਿ ਉਸ ਨੇ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਪਾਠ ਰਖਵਾਉਣਾ ਹੈ, ਜਿਸ ਲਈ ਦੁਕਾਨ ਤੋਂ ਸਮਾਨ ਚਾਹੀਦਾ ਹੈ। ਇਸ ਦੌਰਾਨ ਕੋ- ਉਕਤ ਵਿਅਕਤੀ ਦੁਕਾਨ ਵਾਲੇ ਨੂੰ ਆਪਣੇ ਨਾਲ ਲੜਕਾ ਭੇਜਣ ਲਈ ਕਹਿੰਦਾ ਹੈ ਤੇ ਜਦੋਂ ਦੁਕਾਨ ਤੇ ਕੰਮ ਕਰਨ ਵਾਲਾ ਲੜਕਾ ਅੰਕੁਸ਼ ਉਸ ਵਿਅਕਤੀ ਨਾਲ ਜਾਂਦਾ ਹੈ ਤਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਉਹ ਲੜਕੇ ਨੂੰ ਆਪਣੇ ਮੋਬਾਈਲ ਤੋਂ ਦੁਕਾਨ ਦੇ ਮਾਲਕ ਨਾਲ ਗੱਲ ਕਰਵਾਉਣ ਲਈ ਕਹਿੰਦਾ ਹੈ ਤੇ ਇਸ ਦੌਰਾਨ ਉਕਤ ਵਿਅਕਤੀ ਅੰਕੁਸ਼ ਦਾ ਮੋਬਾਈਲ ਲੈ ਕੇ ਗੱਲ ਕਰਨ ਦੇ ਬਹਾਨੇ ਇੱਧਰ-ਉੱਧਰ ਘੁੰਮਦਾ ਹੋਇਆ ਬੜੀ ਹੀ ਹੁਸ਼ਿਆਰੀ ਨਾਲ ਫਰਾਰ ਹੋ ਜਾਂਦਾ ਹੈ। ਅੰਕੁਸ਼ ਮੁਤਾਬਕ ਉਸਨੇ ਜਦੋਂ ਉਕਤ ਵਿਅਕਤੀ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਤੇਜ਼ੀ ਨਾਲ ਜਾਂਦੇ ਵੇਖਿਆ ਤਾਂ ਉਸਨੇ ਉਸ ਦਾ ਪਿੱਛਾ ਵੀ ਕੀਤਾ, ਪਰ ਉਹ ਭੱਜਣ ਵਿੱਚ ਕਾਮਯਾਬ ਹੋ ਗਿਆ। ਉਸਨੇ ਦੱਸਿਆ ਕਿ ਉਸਨੇ ਇੱਕੀ ਹਜ਼ਾਰ ਰੁਪਏ ਦਾ ਨਵਾਂ ਮੋਬਾਈਲ ਲਿਆ ਸੀ। ਜ਼ਿਕਰਯੋਗ ਹੈ ਕਿ ਫੋਨ ਨੂੰ ਲੈ ਕੇ ਜ਼ਿਕਰਯੋਗ ਹੈ ਕਿ ਫੋਨ ਲੈ ਕੇ ਫਰਾਰ ਹੋਏ ਵਿਅਕਤੀ ਦੀਆਂ ਤਸਵੀਰਾਂ ਗੁਰਦੁਆਰਾ ਸਾਹਿਬ ਵਿਖੇ ਲੱਗੇ ਕੈਮਰੇ ਵਿੱਚ ਵੀ ਕੈਦ ਹੋ ਗਈਆਂ, ਜਿਸ ਬਾਰੇ ਉਸਨੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਭਾਈ ਮੇਰਾ ਨਾਮ ਅੰਕੁਸ਼ ਹੈ ਤੇ ਭਾਈ ਮੈਂ ਨਾ ਦ- ਦੁਕਾਨ ਤੋਂ ਗਿਆ ਭਾਜੀ ਤੇ ਮੈਨੂੰ ਕਿਹਾ ਵੀ ਇਹਦੇ ਨਾਲ ਜਾ ਤੇ ਗੁਰਦੁਆਰੇ ਦੀ ਪਰਚੀ ਲਗਾ ਕੇ ਆਉਣੀ ਆ।
ਆਪਣਾ ਕੀ ਗੱਲ
ਠੀਕ ਹੈ ਭਾਈ, ਮੈਂ ਬੰਦੇ ਨਾਲ ਗਿਆ ਤੇ ਪਿੱਛੋਂ ਨਾ ਮੈਂ ਨਾ ਅੰਦਰ ਵੜ ਗਿਆ ਤੇ ਉਹ ਮੈਂ ਅੰਦਰ ਪਿੱਛੇ ਤੇ ਮੈਂ ਕਿੱਧਰ ਨੂੰ ਜਾਣਾ ਸੀ ਤੇ ਕਹਿੰਦਾ ਇੱਥੇ ਮੈਂ ਅੰਦਰ ਲੈਣ ਚੱਲਾਂ ਮੈਂ ਪਰਚੀ। ਤੇ ਪਰਚੀ ਲੈਣ ਗਿਆ ਤੇ ਭਾਈ ਅੰਦਰੋਂ ਬਾਈ ਮੈਨੂੰ ਕਹਿੰਦਾ ਫੋਟੋ ਖਿੱਚ ਕੇ ਲਿਆਣੀ ਹੈ, ਮੈਂ ਬਾਹਰ ਤੇ ਆ ਦੋ ਮਿੰਟ ਖਲੋ ਇੱਥੇ। ਤੇ ਮੈਂ ਫੋਟੋ ਖਿੱਚਣ ਗਿਆ ਭਾਈ ਅੰਦਰ ਤੇ ਮੈਂ ਫੋਨ ਦੇਤਾ ਉਹਨੂੰ ਤੇ ਅੰਦਰ ਫੋਟੋ ਖਿੱਚਣ ਗਿਆ ਤੇ ਭਾਈ ਅੰਦਰ ਮੈਂ ਵੇਖਿਆ ਤਾਂ ਅੰਦਰ ਹੈ ਹੀ ਨਹੀਂ ਉਹ। ਤੇ ਬਾਬਾ ਕਹਿੰਦਾ ਬਾਹਰ ਦੌੜ ਕੇ ਗਿਆ ਤੇ ਮੈਂ ਬਾਹਰ ਵੇਖਣ ਚੱਲ ਗਿਆ ਤੇ ਉਹਦੇ ਨਾਲ ਪਿੱਛੇ ਮੇਰੇ ਪਿੱਛੇ ਹੀ ਹੋ ਗਿਆ ਦੌੜ ਕੇ ਭਾਈ ਬਾਹਰ ਨੂੰ। ਫਿਰ ਭਾਈ ਮੈਨੂੰ ਲੱਭਾ ਨਹੀਂ ਉਹ।
ਫੋਨ ਤੇਰਾ ਲਿਆ ਸੀ? ਉਹਦੇ ਕੋਲ ਫੋਨ ਹੈ ਨਹੀਂ?
ਉਹਦੇ ਕੋਲ ਭਾਈ ਮੈਂ ਪੁੱਛਿਆ ਨਹੀਂ ਉਹਨੂੰ, ਮੈਂ ਮੈਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ, ਦੁ- ਦੁਕਾਨ ਦਾ ਮਾਲਕ ਆ ਜਿਹੜਾ, ਉਹਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ ਅੰਦਰ, ਫੇਰ ਹੀ ਪੈਸੇ ਮਿਲਨੇ ਆ, ਏਦਾਂ ਨਹੀਂ ਮਿਲਦੇ। ਤੇ ਮੈਂ ਅੰਦਰ ਗੱਲ ਗੱਲ ਕਰਨ ਚੱਲ ਗਿਆ ਤੇ ਬਾਅਦ 'ਚ ਭਾਈ ਮੈਂ ਬਾਹਰ ਵੇਖਿਆ ਤਾਂ ਹੈ ਹੀ ਨਹੀਂ ਬਾਹਰ।
ਕਿੰਨੇ ਦਾ ਫੋਨ ਲਿਆ ਸੀ?
ਇੱਕੀ ਹਜ਼ਾਰ ਦਾ ਭਾਈ ਲਿਆ ਸੀ।
ਨਵਾਂ ਫੋਨ ਲਿਆ?
ਹਾਂਜੀ ਭਾਜੀ।
ਕਿੱਥੇ ਕੰਮ ਕਰਦਾ ਤੂੰ?
ਭਾਈ ਅਨੀਸ਼ ਕਰਿਆਨਾ ਸਟੋਰ ਤੇ।
ਉਧਰ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਦਲਜੀਤ ਸਿੰਘ ਦਾ ਕਹਿਣਾ ਹੈ ਕਿ ਵਿਅਕਤੀ ਉਹਨਾਂ ਕੋਲ ਫੋਨ ਤੇ ਗੱਲ ਕਰਦਾ ਕਰਦਾ ਆਇਆ ਸੀ ਤੇ ਕਿਹਾ ਕਿ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਉਣਾ ਹੈ ਤੇ ਫਿਰ ਇੱਕਦਮ ਹੀ ਬਾਹਰ ਨੂੰ ਨਿਕਲ ਗਿਆ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਹਾਂਜੀ।
ਤੇ ਮੇਰੇ ਕੋਲ ਆਇਆ ਕਿ ਇਹ ਕਹਿੰਦਾ ਮੈਂ ਅਖੰਡ ਪਾਠ ਬੁੱਕ ਕਰਾਉਣਾ ਤੇ ਉਹਦੇ ਬਾਅਦ ਫਿਰ ਮੈਂ ਉਹਨੂੰ ਦੱਸਿਆ ਕਿ ਆਹ ਦੋ ਨੰਬਰ ਕਮਰਾ ਹੈਗਾ।
ਹਾਂ। ਹਾਂ।
ਉਹਦੇ ਬਾਅਦ ਬਸ ਫਿਰ ਅਹ, ਆਉਣ ਨੂੰ ਆ- ਇੱਧਰ ਆਇਆ, ਦਰਵਾਜ਼ਾ ਦੇਖਦੇ ਹੀ ਫਿਰ ਆਉਣ ਨੂੰ ਨਿਕਲ ਗਿਆ।
ਫੋਨ ਤੇ ਗੱਲ ਕਰਨ ਦੇ ਸੀ ਉਦੋਂ ਕਿਸੇ ਨਾਲ?
ਹਾਂ, ਫੋਨ ਤੇ ਹੀ।
ਤੇ ਉਸ ਤੋਂ ਬਾਅਦ ਮਤਲਬ ਅੰਦਰ ਬੁੱਕ ਨਹੀਂ ਕਰਵਾਇਆ ਉਹਨੇ ਖੰਡ
ਨਹੀਂ, ਬੁੱਕ ਨਹੀਂ ਕਰਾਇਆ, ਇਹਦਾ ਦਰਵਾਜ਼ਾ ਖੋਲਦਾ ਹੀ ਨਿਕਲ ਗਿਆ ਬਸ।
ਦੌੜ ਗਿਆ। ਪਹਿਲੇ ਦੇਖਿਆ ਉਹ?
ਨਹੀਂ, ਮੈਂ ਪਹਿਲੀ ਵਾਰੀ ਅੱਜ ਦੇਖਿਆ।